ਅੱਜ ਛੱਬੀ ਜਨਵਰੀ, ਜੀ ਹਾਂ, ਗਣਤੰਤਰ ਦਿਵਸ, ਰਿਪਬਲਿਕ ਡੇ, ਤੇ ਲੁਧਿਆਣੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਇਸ ਵਕਤ ਮੌਜੂਦ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ। ਤੁਸੀਂ ਵੱਡੇ ਸਿਕਿਉਰਿਟੀ ਚੈੱਕਸ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਪਰਸਨਲ ਇੱਥੇ ਤੈਨਾਤ ਹੋਏ ਹੋਏ ਨੇ, ਕਿਉਂਕਿ ਹੁਣੀ ਇੱਕ ਮਿੰਟ ਦੇ ਵਿੱਚ ਵਿੱਚ ਹੋ ਕੇ ਹਟੀ ਹੈ ਝੰਡਾ ਫਹਿਰਾਉਣ ਦੀ ਰਸਮ। ਜੀ ਹਾਂ, ਨਾਲ ਦੇ ਨਾਲ ਜਿਹੜੀਆਂ ਟੁਕੜੀਆਂ ਹੁੰਦੀਆਂ ਨੇ, ਪਰੇਡਸ ਹੁੰਦੀਆਂ ਨੇ, ਉਹਨਾਂ ਦਾ ਨਿਰੀਖਣ ਕੀਤਾ ਗਿਆ। ਤੇ ਵੱਡੀ ਗੱਲ ਜਿਹੜੀ ਇੱਥੇ ਦੇਖਣ ਨੂੰ ਮਿਲੀ ਸੀ, ਉਹ ਸੀਗੀਆਂ ਝਾਕੀਆਂ। ਜੀ ਹਾਂ, ਉਹ ਵੱਡੀਆਂ ਤਿੰਨ ਝਾਕੀਆਂ ਜਿਨ੍ਹਾਂ ਦੇ ਵਿੱਚ ਪੰਜਾਬ ਦਾ ਲੋਕ ਨਾਚ ਭੰਗੜਾ, ਗਿੱਧਾ, ਪੰਜਾਬ ਦੇ ਜਿਹੜੇ ਵੀ ਨੌਜਵਾਨ ਮੁੰਡੇ ਕੁੜੀਆਂ ਅਲੱਗ-ਅਲੱਗ ਡਿਫੈਂਸ ਵਿੱਚ, ਫੋਰਸਿਸ 'ਚ ਅਫਸਰ ਬਣੇ ਨੇ, ਕਿਸ ਮੁਕਾਮ ਤੇ ਪਹੁੰਚੇ ਨੇ, ਉਹਨਾਂ ਦੀ ਝਾਕ, ਤੇ ਨਾਲ ਦੇ ਨਾਲ ਜਿਹੜੇ ਕੁਰਬਾਨੀਆਂ, ਜੀ ਹਾਂ, ਕਹਿੰਦੇ ਨੇ ਆਜ਼ਾਦੀ ਵਾਸਤੇ ਨੱਬੇ ਪਰਸੈਂਟ ਦੇ ਕਰੀਬ ਜੇ ਕਿਸੇ ਦੀ ਕੁਰਬਾਨੀਆਂ ਹੋਈਆਂ ਤਾਂ ਉਹ ਹੋਈਆਂ ਨੇ ਪੰਜਾਬੀਆਂ ਦੀਆਂ। ਸ਼ਾਇਦ ਇਸੇ ਚੀਜ਼ ਦਾ ਮਾਣ ਪੰਜਾਬ ਨੂੰ ਰਹਿੰਦੀ ਦੁਨੀਆ ਤੱਕ ਰਹੂਗਾ, ਤੇ ਇਸੇ ਮਾਣ ਦੇ ਵਿੱਚ ਹੋਰ ਸਨਮਾਨ ਲੈਣ ਲਈ ਅੱਜ ਪਹੁੰਚੇ ਹੋਏ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਝੰਡਾ ਲਹਿਰਾਉਣ ਦੀ ਜੋ ਰਸਮ ਹੈ ਉਹ ਅਦਾ ਕੀਤੀ ਹੈ ਸਵੇਰੇ ਦਸ ਵਜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ। ਤੇ ਨਾਲ ਦੇ ਨਾਲ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਤੁਸੀਂ ਦੇਖ ਸਕਦੇ ਹੋ, ਤੇ ਇੱਧਰ ਸਾਰੇ ਪਾਸੇ ਤੁਸੀਂ ਜਿੱਧਰ ਵੀ ਝਾਤ ਮਾਰਦੇ ਹੋ ਤਾਂ ਪੁਲਿਸ ਦੀ ਟੁਕੜੀਆਂ ਮੌਜੂਦ ਨੇ, ਕਿਉਂਕਿ ਕੁਝ ਗੱਲਾਂ ਆ ਰਹੀਆਂ ਸਨ ਕਿ ਕੁਝ ਜਿਹੜੇ ਕੱਟੜਵਾਦੀ ਜ਼ਿਲ੍ਹੇ ਦੇ ਸੰਗਠਨ ਨੇ ਉਹਨਾਂ ਕੁਝ ਧਮਕੀਆਂ ਦਿੱਤੀਆਂ ਸੀਗੀਆਂ। ਸੋ ਉਹਦੇ ਮੱਦੇਨਜ਼ਰ ਵੀ ਇੰਟੈਲੀਜੈਂਸ ਪੂਰੀ ਤੇਜ਼ ਹੈ, ਪੁਲਿਸ ਪੂਰੀ ਤੇਜ਼ ਹੈ। ਤੇ ਨਾਲ ਦੇ ਨਾਲ ਤੁਹਾਨੂੰ ਦਿਖਾ ਸਕਦੇ ਆ, ਉਹ ਗਰਾਊਂਡ ਦਾ ਦ੍ਰਿਸ਼ ਦਿਖਾਉਂਦੇ ਆ, ਤੇ ਜਿੱਥੇ ਗਰਾਊਂਡ ਦੇ ਵਿੱਚ ਇਸ ਵਕਤ ਸਲਾਮੀ ਲਈ ਜਾ ਰਹੀ ਹੈ, ਪਰੇਡ ਹੋ ਰਹੀਆਂ ਨੇ। ਤੇ ਇਸ ਤੋਂ ਬਾਅਦ ਜਿਹੜਾ ਝੰਡਾ ਲਹਿਰਾਉਣ ਤੋਂ ਨਾਲ ਫਿਰ ਉਸ ਤੋਂ ਬਾਅਦ ਜਿਹੜੀ ਝਾਕੀਆਂ ਨੇ ਉਹ ਦਿਖਾਈਆਂ ਜਾਣਗੀਆਂ, ਝਾਕੀਆਂ ਨਿਕਲਣਗੀਆਂ। ਸੋ ਕਿਤੇ ਨਾ ਕਿਤੇ ਲੁਧਿਆਣੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਮੁੱਖ ਮੰਤਰੀ ਪੰਜਾਬ ਰਿਪਬਲਿਕ ਡੇ, ਗਣਤੰਤਰ ਦਿਵਸ ਦੇ ਮੌਕੇ ਤੇ ਛੱਬੀ ਜਨਵਰੀ ਨੂੰ Ludhiana ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਪਹੁੰਚੇ ਹੋਏ ਨੇ, ਪਰੇਡ ਤੋਂ ਸਲਾਮੀ ਲੈ ਰਹੇ ਆ। ਨੌਜਵਾਨ ਬੱਚਿਆਂ ਦਾ ਜੋਸ਼ ਦੇਖਦਿਆਂ ਬਣਦਾ, ਹਜ਼ਾਰਾਂ ਬੱਚੇ ਮੌਜੂਦ ਨੇ, ਵੀਆਈਪੀਸ ਮੌਜੂਦ ਨੇ, ਐਡਮਿਨਿਸਟ੍ਰੇਸ਼ਨ ਤੋਂ ਪੁਲਿਸ ਅਫਸਰ ਮੌਜੂਦ ਨੇ, ਤੇ ਨਾਲ ਦੇ ਨਾਲ ਜਿਹੜੀਆਂ ਵੱਡੀਆਂ ਉਹ ਝਾਕੀਆਂ ਜਿਹਨੂੰ ਕੇਂਦਰ ਸਰਕਾਰ ਨੇ ਐਤਕੀ ਪਰਮਿਟ ਨਹੀਂ ਕੀਤਾ, ਦਿਖਾਣ ਤੋਂ ਮਨਾ ਕਰ ਦਿੱਤਾ। ਪੰਜਾਬ ਨਾਲ ਅਕਸਰ ਇਹ ਹੁੰਦਾ ਰਿਹਾ ਤੇ ਐਤਕੀ ਤਾਂ ਲਗਾਤਾਰ ਦੂਜੀ ਵਾਰ ਹੋਇਆ, ਪਰ ਫਿਰ ਵੀ ਇਹ ਜੋ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹ ਜੋ ਆਪਣੇ ਨਿਰਣੇ ਲਿਆ ਗਿਆ ਸੀਗਾ, ਸਟੈਪ ਚੱਕਿਆ ਗਿਆ ਕਿ ਜੀ ਹਾਂ, ਜੇ ਝਾਕੀਆਂ ਦਿੱਲੀ 'ਚ ਨਹੀਂ ਨਿਕਲੀਆਂ ਤਾਂ ਪੰਜਾਬ ਦੀਆਂ ਉਹ ਝਾਕੀਆਂ ਪੰਜਾਬ ਦੇ ਵਿੱਚ ਲੁਧਿਆਣੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਗਰਾਊਂਡ ਦੇ ਵਿੱਚ ਜ਼ਰੂਰ ਨਿਕਲਣਗੀਆਂ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਪੰਜਾਬ ਕੀ ਕੁਝ ਕਰਦਾ ਆਇਆ, ਕੀ ਕੁਝ ਸਹਿੰਦਾ ਆਇਆ ਤੇ ਕੀ ਕੁਝ ਆਪਣੇ ਵਾਸਤੇ, ਆਪਣੇ ਦੇਸ਼ ਵਾਸਤੇ ਕਰ ਸਕਦਾ ਹੈ। ਕੈਮਰਾਮੈਨ ਕੁਲਵੰਤ ਸਿੰਘ ਸਾਗਰ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।